ਹਾਂਜੀ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਮੇਰੇ ਵੱਲੋਂ, ਯਾਨੀ ਕਿ ਮੈਡਮ Sandeep Kaur, ਗੌਰਮੈਂਟ ਆਦਰਸ਼ ਸਕੂਲ ਬਠਿੰਡਾ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤਾਂ ਬੇਟਾ, ਅੱਜ ਅਸੀਂ ਸਿਕਸਥ ਕਲਾਸ ਦੀ ਜਿਹੜੀ ਮੈਥ ਦੀ ਬੁੱਕ ਹੈ, ਇਹਦੇ ਵਿੱਚੋਂ ਮਲਟੀਪਲ ਚੁਆਇਸ ਕੁਐਸਚਨ ਹੈਗੇ ਆ ਪੇਜ ਨੰਬਰ ਉਨੱਤੀ ਤੇ। ਇੰਗਲਿਸ਼ ਮੀਡੀਅਮ 'ਚ ਉਨੱਤੀ ਪੇਜ ਤੇ ਹੈ ਔਰ ਪੰਜਾਬੀ ਮੀਡੀਅਮ 'ਚ ਸਤਾਈ ਨੰਬਰ ਪੇਜ ਤੇ ਹੈ। ਅਸੀਂ ਇਹ ਵਾਲੇ ਮਲਟੀਪਲ ਚੁਆਇਸ ਕੁਐਸਚਨਸ ਹੈ ਇਹ ਕਰਨ ਜਾ ਰਹੇ ਹਾਂ। ਵੈਸੇ ਤਾਂ ਇਹ ਤੁਹਾਨੂੰ ਚਾਰ ਆਪਸ਼ਨਾਂ ਦਿੱਤੀਆਂ ਹੁੰਦੀਆਂ, ਇਹਨਾਂ ਦੇ ਵਿੱਚ ਤੁਸੀਂ ਇੱਕ ਆਪਸ਼ਨ ਜਿਹੜੀ ਸਹੀ ਹੈ ਉਹ ਟਿਕ ਕਰਨੀ ਹੁੰਦੀ ਹੈ, ਪਰ ਪਹਿਲਾਂ ਸਾਨੂੰ ਇਹ ਸਵਾਲ ਕੱਢ ਕੇ ਦੇਖਣਾ ਪਏਗਾ। ਜਿਹੜਾ ਆਨਸਰ ਸਾਡਾ ਆਏਗਾ, ਉਹੀ ਆਨਸਰ ਅਸੀਂ ਇੱਥੇ ਟਿਕ ਕਰਾਂਗੇ। ਤਾਂ ਇਹ ਸਾਰੇ ਸਵਾਲ ਆ ਜਿਹੜੇ ਮੈਂ ਪੇਜ 'ਤੇ ਕਰੇ ਹੋਏ ਆ, ਤੁਹਾਨੂੰ ਮੈਂ ਇੱਥੋਂ ਹੀ ਸਮਝਾਉਣ ਜਾ ਰਹੀ ਹਾਂ। ਦੋਨੋਂ ਮੀਡੀਅਮ ਦੇ ਵਿੱਚ ਸਮਝਾਵਾਂਗੀ, Punjabi medium and English medium। ਤਾਂ ਸਾਰੇ ਬੱਚਿਆਂ ਨੇ ਬੜੇ ਹੀ ਧਿਆਨ ਨਾਲ ਪੜ੍ਹਨਾ ਹੈ। ਤਾਂ ਲਓ ਬੇਟਾ, ਅਸੀਂ ਸ਼ੁਰੂ ਕਰਦੇ ਹਾਂ multiple choice question, page number twenty nine, class sixth. First question ਹੈ, the number of digits are, ਅੰਕਾਂ ਦੀ ਗਿਣਤੀ ਹੈ ਜਿਹੜੀ ਉਹ ਕਿੰਨੀ ਹੈ? ਜਿਹੜੇ ਡਿਜਿਟਸ ਹੁੰਦੇ ਆ ਉਹ ਕਿੰਨੇ ਹੁੰਦੇ ਹੈ? ਤਾਂ ਡਿਜਿਟਸ ਹੁੰਦੇ ਜਿਹੜੇ ਉਹ ਜ਼ੀਰੋ ਤੋਂ ਸ਼ੁਰੂ ਹੋ ਕੇ, ਜਿਵੇਂ zero, one, two, three, four, five, six, seven, eight and nine, ਤਾਂ ਇਹ ਸਾਰੇ ਹੁੰਦੇ ਆ। ਤਾਂ ਇਹ ਸਾਰੇ ਡਿਜਿਟ ਕੁੱਲ ਕਿੰਨੇ ਹੈਗੇ ਆ? ਦਸ ਹੈਗੇ ਆ, ਠੀਕ ਹੈ। ਦੇਖੋ, ਨੌ ਤੀਕਰ ਤਾਂ ਆਹੀ ਹੋ ਗਿਆ, ਇੱਕ ਆਹ ਹੋ ਗਿਆ, ਦਸ। ਤਾਂ ਅਸੀਂ ਇੱਥੇ ਟਿਕ ਲਗਾ ਦਾਂਗੇ। ਨੈਕਸਟ ਕੁਐਸਚਨ ਹੈ, the greatest, <coughs> sorry, four digit number using this once, ਇੱਕ ਵਾਰੀ, ਯੂਜ਼ਿੰਗ ਦਿਸ ਵਨਸ, ਠੀਕ ਹੈ। ਇੱਕ ਪੰਜ ਦੋ ਨੌ ਨੂੰ ਇੱਕ ਵਾਰ ਵਰਤ ਕੇ ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਬਣਾਉਣੀ ਹੈ ਤੁਸੀਂ। ਤਾਂ ਵੱਡੀ ਤੋਂ ਵੱਡੀ ਸੰਖਿਆ ਵਾਸਤੇ ਅਸੀਂ ਸਭ ਤੋਂ ਪਹਿਲਾਂ ਜਿਹੜਾ ਸਭ ਤੋਂ ਵੱਡਾ ਡਿਜਿਟ ਹੈ ਅਸੀਂ ਉਹ ਲਿਖਾਂਗੇ, ਠੀਕ ਹੈ। ਫਿਰ ਉਸ ਤੋਂ ਬਾਅਦ ਉਸ ਤੋਂ ਛੋਟਾ ਡਿਜਿਟ ਅਸੀਂ ਉਹ ਲਿਖਾਂਗੇ, ਫਿਰ ਉਸ ਤੋਂ ਬਾਅਦ ਇਹ ਵਾਲਾ ਉਸ ਤੋਂ ਛੋਟਾ ਡਿਜਿਟ, ਉਸ ਤੋਂ ਬਾਅਦ ਇਹ ਵਾਲਾ। ਤਾਂ ਸਾਡਾ ਆਨਸਰ ਇਹ ਵਾਲਾ ਆ ਗਿਆ। ਤੇ ਇਹ ਵਾਲਾ ਆਨਸਰ ਜਿਹੜਾ ਉਹ ਡੀ ਪਾਰਟ ਹੈ, ਅਸੀਂ ਡੀ ਤੇ ਟਿਕ ਲਗਾ ਦਾਂਗੇ, ਠੀਕ ਹੈ। ਚਲੋ ਜੀ, ਅਗਲਾ ਕੁਐਸਚਨ ਕਰਦੇ ਹਾਂ। ਅਗਲੇ ਕੁਐਸਚਨ ਦੇ ਵਿੱਚ ਕੀ ਹੈ? The smallest four digit number using these numbers, ਵੀ ਇਹ ਵਾਲੇ ਨੰਬਰ ਹੈ ਜਿਹੜੇ ਦੋ ਜ਼ੀਰੋ ਤਿੰਨ ਸੱਤ ਨੂੰ ਵਰਤ ਕੇ ਤੁਸੀਂ ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਬਣਾਉਣੀ ਹੈ। ਜਦੋਂ ਤੁਸੀਂ ਛੋਟੀ ਤੋਂ ਛੋਟੀ ਸੰਖਿਆ ਬਣਾਉਣੀ ਹੁੰਦੀ ਹੈ, ਉਦੋਂ ਤੁਸੀਂ ਪਹਿਲਾਂ ਸਭ ਤੋਂ ਛੋਟਾ ਨੰਬਰ ਲਿਖ ਲਿਆ, ਫਿਰ ਉਸ ਤੋਂ ਵੱਡਾ ਲਿਖ ਲਿਆ, ਫਿਰ ਉਸ ਤੋਂ ਵੱਡਾ ਲਿਖ ਲਿਆ, ਫਿਰ ਉਸ ਤੋਂ ਵੱਡਾ ਲਿਖ ਲਿਆ। ਤਾਂ ਜਦੋਂ ਵੱਡੀ ਤੋਂ ਵੱਡੀ ਲਿਖਣੀ ਹੁੰਦੀ ਹੈ, ਪਹਿਲਾਂ ਅਸੀਂ ਐਂ ਕਰਦੇ ਹੁੰਦੇ, ਸਭ ਤੋਂ ਵੱਡਾ, ਉਸ ਤੋਂ ਛੋਟਾ, ਉਸ ਤੋਂ ਛੋਟਾ, ਉਸ ਤੋਂ ਛੋਟਾ। ਹੁਣ ਜਦੋਂ ਛੋਟੀ ਤੋਂ ਛੋਟੀ ਲਿਖਣੀ ਹੈ, ਸਮਾਲੈਸਟ ਲਿਖਣੀ ਹੈ, ਤਾਂ ਉਦੋਂ ਸਭ ਤੋਂ ਛੋਟਾ, ਉਦੋਂ ਵੱਡਾ, ਉਦੋਂ ਵੱਡਾ, ਉਦੋਂ ਵੱਡਾ, ਠੀਕ ਹੈ।
ਤਾਂ ਜੇ ਅਸੀਂ ਇਹਨੂੰ ਇਸ ਤਰ੍ਹਾਂ ਲਿਖਾਂਗੇ, ਸਭ ਤੋਂ ਛੋਟਾ ਲਿਖਤਾ, ਉਸ ਤੋਂ ਵੱਡਾ, ਫਿਰ ਉਸ ਤੋਂ ਵੱਡਾ, ਉਸ ਤੋਂ ਵੱਡਾ, ਤਾਂ ਇਸ ਤਰ੍ਹਾਂ ਲਿਖਣ ਦੇ ਨਾਲ ਇਹ ਸਿਰਫ ਤਿੰਨ ਡਿਜਿਟ ਵਾਲਾ ਨੰਬਰ ਰਹਿ ਜਾਊਗਾ। ਅਸੀਂ ਕਿੰਨੇ ਡਿਜਿਟ ਵਾਲਾ ਕਰਨਾ ਹੈ? ਚਾਰ ਡਿਜਿਟ ਵਾਲਾ। ਤਾਂ ਆਹ ਜਿਹੜੀ ਜ਼ੀਰੋ ਹੈ, ਇਹਨੂੰ ਚੱਕ ਕੇ ਅਸੀਂ ਸੈਕਿੰਡ ਨੰਬਰ 'ਤੇ ਲੈ ਜਾਵਾਂਗੇ, ਤਾਂ ਜ਼ੀਰੋ ਸਾਡੀ ਇੱਥੇ ਆ ਜਾਊਗੀ। ਤਾਂ ਸਾਡਾ ਆਨਸਰ ਇਹ ਵਾਲਾ ਬਣ ਜਾਊਗਾ ਅਤੇ ਇਹ ਵਾਲਾ ਆਨਸਰ ਹੈਗਾ ਆਹ ਬੀ ਪਾਰਟ, ਬੀ 'ਤੇ ਅਸੀਂ ਟਿੱਕ ਲਗਾਤਾ, ਠੀਕ ਹੈ। ਉਸ ਤੋਂ ਬਾਅਦ which of the following numbers following are in ascending order? ਹੇਠ ਲਿਖਿਆਂ ਵਿੱਚੋਂ ਕਿਹੜੇ ਵਾਧੇ ਕ੍ਰਮ ਵਿੱਚ ਹਨ? ਤਾਂ ਇਹਨਾਂ ਦੇ ਵਿੱਚੋਂ ਦੇਖ ਲਓ, ਇੱਕ ਤੁਹਾਡੇ ਕੋਲੇ ਇੱਕ ਸੌ ਸਤਾਈ ਨੰਬਰ ਹੈਗਾ, ਇੱਕ ਹੈਗਾ ਟੂ ਵਨ ਟੂ ਸੈਵਨਟੀਨ ਹੈਗਾ, ਇੱਕ ਟੂ ਸੈਵਨਟੀ ਵਨ ਹੈਗਾ, ਇੱਕ ਸੈਵਨ ਟਵੰਟੀ ਵਨ ਹੈ। ਆ ਸੈਵਨ ਟਵੰਟੀ ਵਨ ਦੇ ਸਭ ਤੋਂ ਮੂਹਰੇ ਜਿਹੜਾ ਵੱਡਾ ਡਿਜਿਟ ਹੈ, ਤਾਂ ਕਰਕੇ ਇਹ ਤਾਂ ਸਭ ਤੋਂ ਵੱਡਾ ਹੈ, ਤਾਂ ਸਭ ਤੋਂ ਲਾਸਟ 'ਤੇ ਹੀ ਆਊਗਾ, ਠੀਕ ਹੈ। ਤਾਂ ਹੁਣ ਇਹਦੇ ਲਾਸਟ 'ਤੇ ਇੱਕ ਸੌ ਸਤਾਈ, ਇਹਦਾ ਮਤਲਬ ਆਹ ਤਾਂ ਨੰਬਰ, ਆਹ ਲਾਈਨ ਤਾਂ ਕੱਟੀ ਗਈ, ਆਹ ਵੀ ਲਾਈਨ ਕੱਟੀ। ਹੁਣ ਇਹਨਾਂ ਦੋਨਾਂ 'ਚੋਂ ਰਹਿ ਗਿਆ, ਇਹਨਾਂ ਦੋਨਾਂ ਦੇ ਵਿੱਚੋਂ ਜਿਹੜਾ ਹੈਗਾ ਕਿਹੜਾ ਅਸੈਂਡਿੰਗ ਆਰਡਰ ਹੈ? ਤਾਂ ਇਹਨਾਂ ਦੋਨਾਂ ਦੇ ਵਿੱਚੋਂ ਦੇਖੋ, ਇੱਕ ਸੌ ਸਤਾਈ ਛੋਟਾ ਹੈ, ਇੱਧਰੋਂ ਦੋ ਸੌ ਸਤਾਰਾਂ ਹੈ, ਤਾਂ ਇਹਦਾ ਮਤਲਬ ਆਹ ਜਿਹੜਾ ਸਭ ਤੋਂ ਛੋਟਾ ਆਹ ਹੈ, ਉਸ ਤੋਂ ਵੱਡਾ ਆਹ ਹੋ ਗਿਆ, ਉਸ ਤੋਂ ਵੱਡਾ ਇਹ ਹੋ ਗਿਆ ਅਤੇ ਉਸ ਤੋਂ ਵੱਡਾ ਸਾਡੇ ਕੋਲੇ ਆਹ ਹੋ ਗਿਆ, ਠੀਕ ਹੈ। ਤਾਂ ਇਸ ਤਰ੍ਹਾਂ ਸਾਡੇ ਕੋਲ ਜਿਹੜਾ ਅਸੈਂਡਿੰਗ ਆਰਡਰ ਹੈ, ਇਹ ਦਿੱਤਾ ਹੋਇਆ। ਅਗਲਾ ਕੁਐਸਚਨ ਹੈ, ਕੁਐਸਚਨ ਨੰਬਰ ਪੰਜ ਦੇ ਵਿੱਚ ਕੀ ਹੈ? The face value of four digit four in this is। ਹਾਂਜੀ, ਜਿਹੜਾ ਆਹ ਤੁਹਾਨੂੰ ਨੰਬਰ ਦਿੱਤਾ ਹੋਇਆ, ਇਹਦੇ ਵਿੱਚੋਂ ਤੁਸੀਂ ਜਿਹੜਾ ਹੈਗਾ ਡਿਜਿਟ ਫੋਰ ਹੈਗਾ, ਉਸ ਦਾ ਅੰਕਿਤ ਮੁੱਲ ਪਤਾ ਕਰਨਾ ਹੈ, ਫੇਸ ਵੈਲਿਊ ਪਤਾ ਕਰਨੀ ਹੈ। ਤਾਂ ਜਿਹੜਾ ਫੋਰ ਹੁੰਦਾ, ਉਹਦੀ ਫੇਸ ਵੈਲਿਊ ਤਾਂ ਫੋਰ ਹੀ ਹੁੰਦੀ ਹੈ, ਟੂ ਦੀ ਫੇਸ ਵੈਲਿਊ ਟੂ ਹੁੰਦੀ ਹੈ, ਥ੍ਰੀ ਦੀ ਫੋਸ ਫੇਸ ਵੈਲਿਊ ਥ੍ਰੀ ਹੁੰਦੀ ਹੈ। ਤਾਂ ਫੇਸ ਵੈਲਿਊ ਜਿਹੜੀ ਆ, ਉਹ ਕਿਸੇ ਵੀ ਨੰਬਰ ਦੀ ਉਹੀ ਹੁੰਦੀ ਹੈ ਜਿਹੜਾ ਨੰਬਰ ਹੁੰਦਾ। ਫੇਸ ਮਤਲਬ ਉਸਦਾ ਜਿਹੜਾ ਫੇਸ ਹੈ, ਉਹ ਕਿਹੋ ਜਿਹਾ ਹੈ। ਤਾਂ ਫੋਰ ਦਾ ਫੇਸ ਇਹੋ ਜਿਹਾ ਹੈ, ਟੂ ਦਾ ਫੇਸ ਇਹੋ ਜਿਹਾ, ਥ੍ਰੀ ਦਾ ਫੇਸ ਇਹੋ ਜਿਹਾ, ਤਾਂ ਇਹਦੀ ਫੇਸ ਵੈਲਿਊ ਇਹ ਹੈ, ਟੂ ਦੀ ਇਹ ਹੈ, ਥ੍ਰੀ ਦੀ ਇਹ ਹੈ, ਫਾਈਵ ਦੀ ਫੇਸ ਵੈਲਿਊ ਇਹ ਹੈ। ਤਾਂ ਉਵੇਂ ਜੇਕਰ ਇਸ ਨੰਬਰ ਦੇ ਵਿੱਚ ਫੋਰ ਦੀ ਫੇਸ ਵੈਲਿਊ ਕਿੰਨੀ ਹੈ? ਫੋਰ ਹੀ ਹੈ। ਕਿਸੇ ਵੀ ਨੰਬਰ ਦੇ ਵਿੱਚ ਫੋ ਫੋਰ ਦੀ ਫੇਸ ਵੈਲਿਊ ਫੋਰ ਹੀ ਹੋਊਗੀ, ਠੀਕ ਹੈ। ਜੇ ਆਪਾਂ ਇਹਦੇ ਵਿੱਚੋਂ ਟੂ ਦੀ ਫੇਸ ਵੈਲਿਊ ਫਾਈਂਡ ਆਊਟ ਕਰਨੀ ਹੈ ਤਾਂ ਟੂ ਆਊਗੀ, ਪਰ ਪਲੇਸ ਵੈਲਿਊ ਹੁੰਦੀ ਹੈ ਜਿਹੜੀ, ਉਹ ਬਦਲਦੀ ਰਹਿੰਦੀ ਹੈ। ਫੇਸ ਵੈਲਿਊ ਕਿਸੇ ਵੀ ਨੰਬਰ ਦੀ ਸੇਮ ਹੀ ਰਹਿੰਦੀ ਹੈ, ਉਹੀ ਰਹਿੰਦੀ ਹੈ। ਤਾਂ ਇੱਥੇ ਸਾਡਾ ਆਨਸਰ ਆਊਗਾ ਇਹ ਵਾਲਾ, ਠੀਕ ਹੈ। ਅਗਲਾ ਕੁਐਸਚਨ ਹੈ, the face value of digit two in this। ਤਾਂ ਇਹਦੇ ਵਿੱਚ ਫੇਸ ਵੈਲਿਊ ਜਿਹੜੀ ਹੈਗੀ ਹੈ, ਤੁਸੀਂ ਅੰਕਿਤ ਮੁੱਲ ਲੈਣਾ, ਜਿਹੜਾ ਵੀ ਅੰਕ ਹੈਗਾ, ਉਹ ਕੋਈ ਵੀ ਅੰਕ ਹੈ, ਠੀਕ ਹੈ, ਉਹਦਾ ਜਿਹੜਾ ਅੰਕਿਤ ਮੁੱਲ ਉਹੀ ਹੁੰਦਾ, ਉਹੀ ਨੰਬਰ ਹੁੰਦਾ, ਅਤੇ ਜਿਹੜਾ ਪਲੇਸ ਹੁੰਦਾ ਉਹਦਾ ਪਲੇਸ ਬਦਲਦਾ ਰਹਿੰਦਾ। ਤਾਂ ਹੁਣ ਤੁਸੀਂ ਡਿਜਿਟ ਟੂ ਆ ਜਿਹੜਾ, ਉਹਦਾ ਪਲੇਸ ਵੈਲਿਊ ਫਾਈਂਡ ਆਊਟ ਕਰਨੀ ਹੈ ਇਹਦੇ ਵਿੱਚ। ਪਲੇਸ ਵੈਲਿਊ ਮਤਲਬ ਉਹ ਕਿਹੜੀ ਪਲੇਸ 'ਤੇ ਪਿਆ ਹੈ, ਕਿਹੜੇ ਸਥਾਨ 'ਤੇ ਪਿਆ ਹੈ, ਤਾਂ ਉਸ ਦਾ ਸਥਾਨ ਦਾ ਮੁੱਲ ਪਤਾ ਕਰਨਾ, ਸਥਾਨਕ ਮੁੱਲ। ਠੀਕ ਹੈ, ਸਥਾਨਕ ਮੁੱਲ ਪਤਾ ਕਰਨਾ। ਤਾਂ ਕਿਹੜੇ ਥਾਂ 'ਤੇ ਪਿਆ ਉਹ, ਇਕਾਈ ਵਾਲੇ ਥਾਂ 'ਤੇ ਪਿਆ, ਦਹਾਈ ਵਾਲੇ 'ਤੇ, ਸੈਂਕੜੇ ਵਾਲੇ 'ਤੇ ਕਿ ਹਜ਼ਾਰ ਵਾਲੇ? ਤਾਂ ਤਾਂ ਜਿਹੜਾ ਟੂ ਹੈ ਅਸੀਂ ਉਹਨੂੰ ਇਸ ਤਰ੍ਹਾਂ ਲਿਖ ਲਾਂਗੇ। ਠੀਕ ਹੈ, ਉਸ ਤੋਂ ਬਾਅਦ ਜਿੰਨੇ ਨੰਬਰ ਹੋਣਗੇ, ਇੱਕ ਨੰਬਰ ਹੈ ਤਾਂ ਉਨੀਆਂ ਜ਼ੀਰੋਜ਼ ਲੱਗ ਜਾਂਦੀਆਂ। ਤਾਂ ਇਸ ਤਰ੍ਹਾਂ ਅਸੀਂ ਜਿਹੜਾ ਹੈਗਾ ਇਹਦਾ ਪਲੇਸ ਵੈਲਿਊ, ਇਸ ਦਾ ਸਥਾਨਕ ਮੁੱਲ ਫਾਈਂਡ ਆਊਟ ਕਰ ਸਕਦੇ ਹਾਂ। ਤਾਂ ਆਨਸਰ ਸਾਡਾ ਵੀਹ ਆ ਗਿਆ, ਤਾਂ ਵੀਹ ਨੂੰ ਅਸੀਂ ਇੱਥੇ ਟਿਕ ਕਰ ਦਾਂਗੇ। ਜੇ ਮੰਨ ਲਓ ਇਹਦੇ ਵਿੱਚ ਤੁਸੀਂ ਚਾਰ ਦਾ ਜਿਹੜਾ ਹੈਗਾ ਮੁੱਲ ਪਤਾ ਕਰਨਾ ਹੋਵੇ, ਪਲੇਸ ਵੈਲਿਊ ਫਾਈਂਡ ਆਊਟ ਕਰਨੀ ਹੈ ਫੋਰ ਦੀ, ਤਾਂ ਤੁਸੀਂ ਇਹਨੂੰ ਫੋਰ ਨੂੰ ਇਸ ਤਰ੍ਹਾਂ ਲਿਖ ਲਓਗੇ। ਠੀਕ ਹੈ, ਫੋਰ ਲਿਖ ਲਿਆ, ਉਹ ਤੋਂ ਬਾਅਦ ਇੱਕ, ਦੋ, ਤਿੰਨ, ਤਿੰਨ ਜ਼ੀਰੋਜ਼ ਲੱਗ ਜਾਣਗੀਆਂ। ਤਾਂ ਜਿਹੜਾ ਚਾਰ ਦਾ ਜੇ ਤੁਸੀਂ ਪਤਾ ਕਰਨਾ ਹੋਵੇ ਵੀ ਚਾਰ ਦਾ ਸਥਾਨਕ ਮੁੱਲ ਕੀ ਹੈ, ਤਾਂ ਚਾਰ ਹਜ਼ਾਰ ਆਊਗਾ। ਜੇ ਇੱਥੋਂ ਤਿੰਨ ਦਾ ਸਥਾਨਕ ਮੁੱਲ ਪਤਾ ਕਰਨਾ ਹੋਵੇ ਤਾਂ ਤਿੰਨ ਹੀ ਆਊਗਾ, ਕਿਉਂਕਿ ਤਿੰਨ ਤੋਂ ਬਾਅਦ ਕੋਈ ਅੱਖਰ ਨਹੀਂ ਹੈਗਾ, ਨਹੀਂ ਤਾਂ ਅਸੀਂ ਉਨੀਆਂ ਜ਼ੀਰੋਜ਼ ਲਗਾ ਦਿੰਦੇ। ਤਾਂ ਇਸ ਤਰ੍ਹਾਂ ਅਸੀਂ ਪਲੇਸ ਵੈਲਿਊ ਫਾਈਂਡ ਆਊਟ ਕਰ ਸਕਦੇ ਹਾਂ। ਤਾਂ ਪਲੇਸ ਵੈਲਿਊ ਜਿਹੜਾ ਹੈ ਉਹ ਜਿਹੜੀ ਹੈਗੀ ਹੈ ਬਦਲਦੀ ਰਹਿੰਦੀ ਹੈ, ਫੇਸ ਵੈਲਿਊ ਉਸ ਨੰਬਰ ਦੀ ਉਹੀ ਰਹਿੰਦੀ ਹੈ। ਜੇ ਟੂ ਦੀ ਫੇਸ ਵੈਲਿਊ ਹਮੇਸ਼ਾ ਟੂ ਰਹੂਗੀ, ਥ੍ਰੀ ਦੀ ਫੇਸ ਵੈਲਿਊ ਹਮੇਸ਼ਾ ਥ੍ਰੀ ਰਹੂਗੀ। ਠੀਕ ਹੈ, ਵਨ ਦੀ ਪਲੇ ਫੇਸ ਵੈਲਿਊ ਜਿਹੜੀ ਉਹ ਹਮੇਸ਼ਾ ਵਨ ਰਹੂਗੀ, ਪਰ ਪਲੇਸ ਵੈਲਿਊ ਜਿਹੜੀ ਉਹ ਚੇਂਜ ਹੁੰਦੀ ਰਹਿੰਦੀ ਹੈ। ਜੇ ਮੰਨ ਲਓ ਇੱਥੇ ਵਨ ਦੀ ਪਲੇਸ ਵੈਲਿਊ ਫਾਈਂਡ ਆਊਟ ਕਰਨੀ ਹੋਵੇ ਤਾਂ ਉਹ ਕਿੰਨੀ ਆਊਗੀ? ਇੱਥੇ ਹੰਡਰਡ ਆਊਗੀ। ਠੀਕ ਹੈ, ਚੇਂਜ ਐਂ ਹੁੰਦੀ ਰਹਿੰਦੀ ਹੈ ਵੀ ਉਹ ਕਿਹੜੇ ਪਲੇਸ 'ਤੇ ਪਿਆ। ਜੇ ਮੰਨ ਲਓ ਵਨ ਇੱਥੇ ਦੀ ਬਜਾਏ ਇੱਥੇ ਪਿਆ ਹੁੰਦਾ, ਫਿਰ ਉਹ ਵਨ ਦੀ ਜਿਹੜੀ ਪਲੇਸ ਵੈਲਿਊ ਹੋਰ ਹੋਣੀ ਸੀ। ਠੀਕ ਹੈ, ਤਾਂ ਕਿਉਂਕਿ ਵਨ ਜਿਹੜਾ ਇੱਥੇ ਪਿਆ ਤਾਂ ਕਰਕੇ ਇਹਦੀ ਜਿਹੜੀ ਪਲੇਸ ਵੈਲਿਊ ਆਹ ਹੈ। ਠੀਕ ਹੈ, ਨੈਕਸਟ ਕੁਐਸਚਨ ਹੈ the difference of the difference between place value and face value of five in this. ਹਾਂਜੀ, ਤੁਸੀਂ ਹੁਣ ਇਹਦੇ ਵਿੱਚ ਫਾਈਵ ਹੈ ਜਿਹੜਾ, ਫਾਈਵ ਦੀ ਪਲੇਸ ਵੈਲਿਊ ਵੀ ਫਾਈਂਡ ਆਊਟ ਕਰਨੀ ਹੈ ਅਤੇ ਫੇਸ ਵੈਲਿਊ ਵੀ, ਫਿਰ ਉਹਨਾਂ ਦਾ ਡਿਫਰੈਂਸ ਪਤਾ ਕਰਨਾ, ਫਿਰ ਉਹਨਾਂ ਦੀ ਘਟਾਓ ਕਰਨੀ ਹੈ। ਪੰਜ ਦਾ ਸਥਾਨਕ ਮੁੱਲ ਕੱਢਣਾ, ਅੰਕਿਤ ਮੁੱਲ ਤਾਂ ਆਪਾਂ ਸਾਨੂੰ ਪਤਾ ਹੀ ਹੈ, ਪੰਜ ਦਾ ਅੰਕਿਤ ਮੁੱਲ ਤਾਂ ਪੰਜ ਹੀ ਹੁੰਦਾ। ਠੀਕ ਹੈ, ਸਥਾਨਕ ਮੁੱਲ ਕੱਢਦੇ ਹਾਂ ਪਹਿਲਾਂ। ਪੰਜ ਨੂੰ ਆਪਾਂ ਇਸ ਤਰ੍ਹਾਂ ਲਿਖ ਲਿਆ ਹੈ। ਠੀਕ ਹੈ, ਪੰਜ ਲਿਖਤਾ, ਉਸ ਤੋਂ ਬਾਅਦ ਇੱਕ, ਦੋ, ਦੋ ਜ਼ੀਰੋਜ਼ ਲਗਾਤੀਆਂ। ਤਾਂ ਪੰਜ ਦਾ ਜਿਹੜਾ ਸਥਾਨਕ ਮੁੱਲ ਹੈ, ਪਲੇਸ ਵੈਲਿਊ ਆ, ਉਹ ਕਿੰਨੀ ਆ ਗਈ ਸਾਡੀ? ਪੰਜ ਸੌ ਆ ਗਈ। ਪੰਜ ਦਾ ਅੰਕਿਤ ਮੁੱਲ ਹੈ ਜਿਹੜਾ, ਫੇਸ ਵੈਲਿਊ, ਉਹ ਸਾਡੇ ਕੋਲੇ ਪੰਜ ਹੀ ਹੁੰਦਾ ਹਮੇਸ਼ਾ। ਠੀਕ ਹੈ, ਤਾਂ ਇਹਨਾਂ ਦੋਨਾਂ ਦੀ ਅਸੀਂ ਕੀ ਕਰਨੀ ਹੈਗੀ ਹੈ? ਡਿਫਰੈਂਸ ਕਰਨਾ ਹੈ, ਘਟਾਓ ਕਰਨੀ ਹੈ। ਤਾਂ ਪੰਜ ਸੌ ਦੇ ਵਿੱਚੋਂ ਅਸੀਂ ਪੰਜ ਘਟਾਉਣੇ ਆ ਤਾਂ ਚਾਰ ਸੌ ਪਚਾਨਵੇਂ ਸਾਡਾ ਉੱਤਰ ਆ ਜਾਊਗਾ। ਇਹਨਾਂ ਦੇ ਵਿੱਚੋਂ ਸਾਡਾ ਡੀ ਆਪਸ਼ਨ ਆ ਜਿਹੜਾ, ਅਸੀਂ ਉਹਨੂੰ ਟਿਕ ਕਰ ਦਾਂਗੇ। ਫਿਰ ਅਸੀਂ ਆ ਡੀ ਆਪਸ਼ਨ ਨੂੰ ਟਿਕ ਕਰ ਦਾਂਗੇ, ਸਾਡਾ ਆਨਸਰ ਆ ਗਿਆ ਡੀ। ਚਲੋ, ਅਗਲਾ ਕੁਐਸਚਨ ਨੰਬਰ ਅੱਠ ਹੈ। ਇਹਦੇ ਵਿੱਚ ਕੀ ਦਿੱਤਾ ਹੋਇਆ ਤੁਹਾਨੂੰ? ਪਹਿਲਾਂ ਪੰਜ ਨੂੰ ਤੁਸੀਂ ਇੱਥੇ ਦਸ ਹਜ਼ਾਰ ਨਾਲ ਗੁਣਾ ਕਰਨੀ ਹੈ, ਮਲਟੀਪਲਾਈ ਕਰਨੀ ਹੈ। ਫਿਰ ਤਿੰਨ ਨੂੰ ਤੁਸੀਂ ਇੱਕ ਸੌ ਨਾਲ ਗੁਣਾ ਕਰਨੀ ਹੈ, ਮਲਟੀਪਲਾਈ ਕਰਨਾ, ਠੀਕ ਹੈ। ਦੋ ਨੂੰ ਤੁਸੀਂ ਦਸ ਨਾਲ ਗੁਣਾ ਕਰਨੀ ਹੈ, ਫਿਰ ਪਲੱਸ ਦੋ ਕਰਨਾ। ਤਾਂ ਫਾਈਵ ਨੂੰ ਜਦੋਂ ਤੁਸੀਂ ਟੈਨ ਥਾਊਸੈਂਡ ਨਾਲ ਮਲਟੀਪਲਾਈ ਕਰੋਗੇ ਤਾਂ ਤੁਹਾਡਾ ਕਿੰਨਾ ਆ ਜਾਊਗਾ ਇੱਥੇ? ਇੰਨਾ ਆ ਜਾਊਗਾ, ਠੀਕ ਹੈ, ਫਿਫਟੀ ਥਾਊਸੈਂਡ ਆ ਜਾਊਗਾ। ਫਿਰ ਥ੍ਰੀ ਨੂੰ ਜਦੋਂ ਹੰਡਰਡ ਨਾਲ ਮਲਟੀਪਲਾਈ ਕਰੋਗੇ, ਥ੍ਰੀ ਹੰਡਰਡ ਆ ਜਾਊਗਾ। ਟੂ ਨੂੰ ਟੈਨ ਨਾਲ ਮਲਟੀਪਲਾਈ ਕਰੋਗੇ, ਟਵੰਟੀ ਆ ਜਾਊਗਾ ਅਤੇ ਆਹ ਟੂ ਹੈਗਾ ਹੀ ਹੈ। ਇਹਨਾਂ ਸਾਰਿਆਂ ਨੂੰ ਤੁਸੀਂ ਕੀ ਕਰਨਾ ਹੈ? ਪਲੱਸ ਕਰਨਾ ਹੈ, ਪਲੱਸ ਹੀ ਕਰਨਾ। ਦੇਖੋ, ਆਹ ਪਲੱਸ ਕਰਤਾ, ਆਹ ਪਲੱਸ ਦੀਆਂ ਨਿਸ਼ਾਨੀਆਂ, ਤਾਂ ਸਾਰਿਆਂ ਦਾ ਕੀ ਕਰਤਾ? ਪਲੱਸ ਕਰਤਾ। ਪਲੱਸ ਕਰਕੇ ਸਾਡਾ ਆਨਸਰ ਕਿੰਨਾ ਆ ਗਿਆ? ਇੰਨਾ ਆ ਗਿਆ। ਤਾਂ ਇਹ ਆਨਸਰ ਜਿਹੜਾ ਸਾਡੇ ਕੋਲੇ ਕਿਹੜੀ ਆਪਸ਼ਨ 'ਚ ਬਣ ਰਿਹਾ ਹੈਗਾ? ਉਹ ਸਾਡੀ ਸੀ ਆਪਸ਼ਨ 'ਚ ਬਣ ਰਿਹਾ। ਸੀ ਨੂੰ ਅਸੀਂ ਟਿਕ ਕਰਤਾ। ਕੁਐਸਚਨ ਨੰਬਰ ਨਾਈਨ ਵਿੱਚ ਹੈ four lakh two thousand three hundred fifty one. ਤਾਂ ਅਸੀਂ ਇਹਨੂੰ ਪਹਿਲਾਂ ਟੇਬਲ 'ਚ ਲਿਖ ਲੈਂਦੇ ਹਾਂ। ਦੇਖੋ, this is lakh, four lakh, ਇੱਥੇ ਫੋਰ ਲਿਖਤਾ, two thousand, this is thousand, thousand ਦੇ ਨੀਚੇ ਅਸੀਂ ਟੂ ਲਿਖਤਾ, ਥ੍ਰੀ ਹੰਡਰਡ, ਹੰਡਰਡ ਦੀ ਜਗ੍ਹਾ 'ਤੇ ਅਸੀਂ ਥ੍ਰੀ ਲਿਖਤਾ, ਫਿਫਟੀ ਵਨ, ਫਿਫਟੀ ਵਨ, ਠੀਕ ਹੈ। ਟੈਨ ਥਾਊਸੈਂਡ ਵਾਲੀ ਪਲੇਸ 'ਤੇ ਇਹਨਾਂ ਨੇ ਕੁਛ ਬੋਲਿਆ ਨਹੀਂ ਹੈਗਾ, ਤਾਂ ਅਸੀਂ ਇੱਥੇ ਜ਼ੀਰੋ ਭਰਤੀ। ਸਾਡੀ ਆਹ ਵਾਲੀ ਫਿਗਰ ਬਣ ਗਈ ਚਾਰ ਲੱਖ ਦੋ ਹਜ਼ਾਰ ਤਿੰਨ ਸੌ ਪੰਜਾਹ। ਆਹ ਦੇਖੋ, ਚਾਰ ਲੱਖ ਦੋ ਹਜ਼ਾਰ ਤਿੰਨ ਸੌ ਇਕਵੰਜਾ, ਇੱਥੇ ਜਿਹੜਾ ਹੈਗਾ ਇਕਵੰਜਾ ਲਿਖਿਆ ਹੋਇਆ। ਪੰਜਾਬੀ ਮੀਡੀਅਮ ਦੇ ਵਿੱਚ ਥੋੜ੍ਹੀ ਜਿਹੀ ਇੱਥੇ ਮਿਸਟੇਕ ਹੈ, ਇੱਥੇ ਇਕਵੰਜਾ ਹੀ ਆਏਗਾ, ਕਿਉਂਕਿ ਸਾਡੇ ਕੋਲ ਜਿਹੜੀਆਂ ਆਪਸ਼ਨਾਂ ਹੈਗੀਆਂ ਸਾਰਿਆਂ ਦੇ ਪਿੱਛੇ ਇਕਵੰਜਾ ਹੀ ਹੈ, ਪੰਜਾਹ ਕਿਸੇ ਦੇ ਵਿੱਚ ਹੈ ਨਹੀਂ, ਤਾਂ ਕਰਕੇ ਇੱਥੇ ਇਕਵੰਜਾ ਹੀ ਆਏਗਾ। ਤਾਂ ਸਾਡਾ ਜਿਹੜਾ ਇਹਨਾਂ ਦੇ ਵਿੱਚੋਂ ਆਨਸਰ ਜਿਹੜਾ ਬਣਿਆ ਹੈ, ਉਹ ਸਾਡਾ ਕਿਹੜਾ ਬਣਿਆ ਹੈ? ਉਹ ਆਹ ਵਾਲਾ ਆਨਸਰ ਬਣਿਆ ਹੈ। ਇਹਨੂੰ ਅਸੀਂ ਟਿਕ ਕਰ ਦਿੰਦੇ ਹਾਂ। ਕੁਐਸਚਨ ਨੰਬਰ ਟੈਨ ਹੈ, how many four digit numbers are there? ਇਹ ਤੁਹਾਨੂੰ ਮੈਂ ਪਹਿਲਾਂ ਵੀ ਸਮਝਾਇਆ ਹੋਇਆ, ਚਾਰ ਅੰਕਾਂ ਦੀਆਂ ਕੁੱਲ ਕਿੰਨੀਆਂ ਸੰਖਿਆਵਾਂ ਹਨ। ਤਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ ਵੀ ਪਹਿਲਾਂ ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਲਿਖ ਲਓ, ਫਿਰ ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਲਿਖ ਲਓ, ਦੋਨਾਂ ਨੂੰ ਘਟਾਓ ਕਰ ਦਿਓ, ਤਾਂ ਸਾਡੇ ਕੋਲੇ ਗਿਣਤੀ ਆ ਜਾਂਦੀ ਹੈ ਵੀ ਚਾਰ ਅੰਕਾਂ ਦੀਆਂ ਕੁੱਲ ਕਿੰਨੀਆਂ ਸੰਖਿਆਵਾਂ ਹੁੰਦੀਆਂ ਹਨ। ਤਾਂ ਕੀ ਕਰਾਂਗੇ? ਪਹਿਲਾਂ four digit, greatest number of four digit ਲਿਖ ਲਿਆ, ਫਿਰ greatest number of three digit ਲਿਖ ਲਿਆ, ਉਹਨਾਂ ਦੀ ਸਬਟਰੈਕਸ਼ਨ ਕਰਤੀ, ਤਾਂ ਸਾਡੇ ਕੋਲੇ ਜਿਹੜੀਆਂ ਨਾਈਨ ਥਾਊਸੈਂਡ ਆ ਜਿਹੜੀਆਂ ਉਹ ਆ ਗਈਆਂ। ਨੰਬਰ ਆਫ ਕਾਊਂਟਿੰਗ ਆਫ ਆ ਗਈ, ਕਿੰਨੀ ਫੋਰ ਡਿਜਿਟ ਨੰਬਰ ਹੈਗੇ ਜਿਹੜੇ, ਉਹਨਾਂ ਦੀ ਕਾਊਂਟਿੰਗ ਆ ਗਈ ਵੀ ਕਿੰਨੇ ਫੋਰ ਡਿਜਿਟ ਨੰਬਰ ਹੁੰਦੇ ਆ। ਤਾਂ ਨੌ ਹਜ਼ਾਰ ਆ ਗਿਆ। ਅਸੀਂ ਇੱਥੇ ਸੀ ਆਪਸ਼ਨ ਹੈ ਜਿਹੜੀ ਉਹਨੂੰ ਟਿਕ ਕਰਤਾ। ਅਗਲਾ ਹੈ ਕੁਐਸਚਨ ਨੰਬਰ ਗਿਆਰਾਂ ਹੈ, ਇਹਦੇ ਵਿੱਚ ਕੀ ਹੈ? Seven million twenty four thousand fifty four, ਸਤਾਰਾਂ ਮਿਲੀਅਨ ਚੌਵੀ ਹਜ਼ਾਰ ਚੁਰੰਜਾ। ਤਾਂ ਅਸੀਂ ਇੱਥੇ ਟੇਬਲ ਬਣਾ ਲਿਆ ਉਵੇਂ ਜੇਕਰ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਮਿਲੀਅਨ, ਬਿਲੀਅਨ। ਤੁਹਾਨੂੰ ਦੱਸਿਆ ਹੀ ਹੋਇਆ ਵੀ ਹਜ਼ਾਰ ਦੇ ਵਿੱਚ ਦੋ ਦੋ ਨੰਬਰ ਹੁੰਦੇ ਆ। ਜਦੋਂ ਇਸ ਤਰ੍ਹਾਂ ਆ ਜਾਂਦਾ, ਇਹ ਵਾਲਾ ਟੇਬਲ ਆ ਜਾਂਦਾ, ਇੰਟਰਨੈਸ਼ਨਲ ਨਿਊਮਰੇਸੀ ਵਾਲਾ ਆ ਜਾਂਦਾ ਟੇਬਲ, ਤਾਂ ਉਦੋਂ ਅਸੀਂ ਤਿੰਨ ਤਿੰਨ ਡਿਜਿਟ ਲੈਣੇ ਹੁੰਦੇ, ਇੱਕ ਇੱਥੇ ਆਊਗਾ, ਇੱਕ ਇੱਥੇ, ਇੱਕ ਇੱਥੇ। ਇੱਥੇ ਉਵੇਂ ਜੇਕਰ ਮਿਲੀਅਨ ਦੇ ਤਿੰਨ ਤਿੰਨ ਇਕੱਠੇ ਲੈਣੇ ਹੁੰਦੇ ਆ, ਬਿਲੀਅਨ ਦੇ ਤਿੰਨ ਤਿੰਨ ਲੈਣੇ ਹੁੰਦੇ ਆ। ਤਾਂ ਦੇਖਦੇ ਹਾਂ ਆਪਣਾ ਕੀ ਬਣਦਾ ਹੈ। ਸੈਵਨਟੀਨ ਮਿਲੀਅਨ, ਆ ਲਓ ਮਿਲੀਅਨ, ਇੱਥੇ ਸੈਵਨਟੀਨ ਭਰਤਾ। ਇੱਥੇ ਆਪਾਂ ਤਿੰਨ ਡਿਜਿਟ ਇਕੱਠੇ ਲੈ ਸਕਦੇ ਹਾਂ, ਤਾਂ ਦੋ ਲੈ ਲਏ। ਟਵੰਟੀ ਫੋਰ ਥਾਊਜ਼ੈਂਡ, ਆਹ ਥਾਊਜ਼ੈਂਡ ਆ ਗਿਆ, ਟਵੰਟੀ ਫੋਰ ਥਾਊਜ਼ੈਂਡ ਲਿਖਤਾ। ਫਿਫਟੀ ਫੋਰ, ਫਿਫਟੀ ਫੋਰ, ਇੱਥੇ ਫਿਫਟੀ ਫੋਰ ਲਿਖਤਾ। ਠੀਕ ਹੈ, ਤਾਂ ਹੁਣ ਅਸੀਂ ਦੇਖਦੇ ਹਾਂ ਸਾਡਾ ਆਨਸਰ ਕਿੰਨਾ ਆਉਂਦਾ। ਦੇਖੋ, ਅਸੀਂ ਹਜ਼ਾਰ ਵਾਲੇ ਵੀ ਤਿੰਨ ਲੈਣੇ ਸੀਗੇ, ਸਾਡੇ ਕੋਲ ਇੱਥੇ ਦੋ ਹੀ ਆਏ ਆ, ਤਾਂ ਕਰਕੇ ਅਸੀਂ ਇੱਥੇ ਇੱਕ ਜ਼ੀਰੋ ਲਗਾਉਣੀ ਪਊਗੀ ਸਾਨੂੰ। ਜਿਹੜੇ ਮਿਲੀਅਨ ਵਾਲੇ ਹੈਗੇ ਆ, ਉਹ ਵੀ ਅਸੀਂ ਦੋ ਲੈਤੇ ਆ, ਤਾਂ ਮਿਲੀਅਨ ਵਾਲਾ ਅਸੀਂ ਉਹਦੇ ਮੂਹਰੇ ਜ਼ੀਰੋ ਲਗਾਵਾਂਗੇ। ਹੁਣ ਸਾਡੀਆਂ ਜਿਹੜੀਆਂ ਸਾਰੀਆਂ ਡਿਜਿਟਸ ਪੂਰੀਆਂ ਹੋ ਗਈਆਂ। ਇੱਥੇ ਸੈਂਕੜੇ ਵਾਲਾ ਹੈ ਨਹੀਂ, ਇੱਥੇ ਵੀ ਜ਼ੀਰੋ ਲਗਾਤੀ। ਤਾਂ ਹੁਣ ਦੇਖਦੇ ਹਾਂ ਸਾਡਾ ਇਹਦੇ ਵਿੱਚੋਂ ਕਿਹੜਾ ਆਨਸਰ ਇੱਧਰ ਮੈਚ ਹੁੰਦਾ ਹੈ। ਤਾਂ ਇੱਧਰ ਜਿਹੜਾ ਆਨਸਰ ਮੈਚ ਹੋ ਰਿਹਾ ਆਪਣਾ, ਦੇਖੋ ਕਿਹੜਾ ਹੋ ਰਿਹਾ। ਆਹ ਵਾਲਾ ਆਨਸਰ ਮੈਚ ਹੋ ਰਿਹਾ, ਅਸੀਂ ਇਹਨੂੰ ਟਿਕ ਕਰਤਾ। ਅਗਲਾ ਕੁਐਸਚਨ ਹੈ, one crore is equal to dash million. ਤਾਂ ਸਾਨੂੰ ਪਤਾ ਹੀ ਹੈ, ਜਿਹੜਾ ਇੱਕ ਕਰੋੜ ਹੁੰਦਾ ਉਹਦੇ ਵਿੱਚ ਇੱਕ ਦੇ ਨਾਲ ਸੈਵਨ ਜ਼ੀਰੋਜ਼ ਹੁੰਦੀਆਂ, one two three four five six seven, ਠੀਕ ਹੈ। ਮਿਲੀਅਨ ਹੁੰਦਾ ਜਿਹੜਾ, ਉਹਦੇ 'ਚ ਸਿਕਸ ਜ਼ੀਰੋਜ਼ ਹੁੰਦੀਆਂ, ਤਿੰਨ ਇਹ ਹੋ ਗਈਆਂ, ਤਿੰਨ ਇਹ ਹੋ ਗਈਆਂ। ਤਾਂ ਜਿਹੜਾ ਕਰੋੜ ਹੈ, ਉਹ ਮਿਲੀਅਨ ਤੋਂ ਅਸੀਂ ਕਰੋੜ ਬਣਾਉਣਾ ਹੋਵੇ ਤਾਂ ਇਹਨੂੰ ਦਸ ਨਾਲ ਗੁਣਾ ਕਰਨੀ ਪਊਗੀ। ਫਿਰ ਕੀ ਹੋ ਜਾਊਗਾ? ਇਹਦੀਆਂ ਸੱਤ ਜ਼ੀਰੋਜ਼ ਬਣ ਜਾਣਗੀਆਂ ਦਸ ਨਾਲ ਗੁਣਾ ਕਰਕੇ, ਠੀਕ ਹੈ। ਤਾਂ ਸਾਡੇ ਕੋਲ ਕਰੋੜ ਬਣ ਜੂਗਾ। ਇਹਦਾ ਮਤਲਬ ਜਿਹੜਾ ਮਿਲੀਅਨ ਹੈਗਾ, ਇਹਨੂੰ ਤੁਸੀਂ ਇੱਥੇ ਗੁਣਾ ਦਸ ਕਰ ਦੋਗੇ ਤਾਂ ਇੱਕ ਕਰੋੜ ਬਣ ਜੂਗਾ। ਤਾਂ ਸਾਡੀ ਫਿਲ ਅਪ ਜਿਹੜੀ ਹੈਗੀ ਹੈ, ਮਤਲਬ ਦਸ ਮਿਲੀਅਨ ਆ ਜਿਹੜਾ, ਉਹ ਇੱਕ ਕਰੋੜ ਦੇ ਬਰਾਬਰ ਹੁੰਦਾ। ਅਗਲਾ ਹੈ question number thirteen, round off this to nearest thousand. ਤਾਂ ਇਸ ਰਕਮ ਦਾ ਹਜ਼ਾਰ ਦੇ ਸਥਾਨ ਤੱਕ ਨਿਕਟੀਕਰਨ ਕਰਨਾ ਹੈ। ਜਦੋਂ ਅਸੀਂ ਹਜ਼ਾਰ ਦੇ ਸਥਾਨ ਤੱਕ ਨਿਕਟੀਕਰਨ ਕਰਨਾ, ਇਹਦਾ ਮਤਲਬ ਇਹ ਸੱਤ ਹਜ਼ਾਰ ਵਾਲੀ ਰਕਮ ਹੈ। ਸੱਤ ਹਜ਼ਾਰ ਤੋਂ ਅਸੀਂ ਅੱਠ ਹਜ਼ਾਰ ਤੱਕ ਜਾਣਾ, ਤਾਂ ਆਹ ਸੱਤ ਹਜ਼ਾਰ ਆ, ਆਹ ਅੱਠ ਹਜ਼ਾਰ ਹੈ, ਠੀਕ ਹੈ। ਇਹ ਸੱਤ ਹਜ਼ਾਰ, ਇੱਕ ਸੌ, ਦੋ ਸੌ, ਤਿੰਨ ਸੌ, ਚਾਰ ਸੌ, ਪੰਜ ਸੌ, ਛੇ ਸੌ, ਸੱਤ ਸੌ, ਅੱਠ ਸੌ, ਨੌ ਸੌ ਅਤੇ ਪੂਰਾ ਅੱਠ ਹਜ਼ਾਰ। ਤਾਂ ਹੁਣ ਦੇਖੋ, ਅਸੀਂ ਆਹ ਵਾਲੀ ਨੌ ਰਕਮ ਹੈ ਜਿਹੜੀ, ਉਹ ਕਿੱਥੇ ਜੇ ਹੈਗੀ ਹੈ? ਇਹ ਹੈਗੀ ਹੈ ਬਹੱਤਰ ਸੌ ਤੇਰ੍ਹਾਂ। ਤਾਂ ਆਹ ਦੇਖੋ, ਬਹੱਤਰ ਸੌ ਹੈ ਤਾਂ ਤੇਰ੍ਹਾਂ ਇੱਥੇ ਜੇ ਹੋਊਗਾ। ਇਹਦਾ ਮਤਲਬ ਅਸੀਂ ਇੱਥੇ ਖੜ੍ਹੇ ਹਾਂ। ਇੱਥੋਂ ਅਸੀਂ ਇੱਧਰ ਨੂੰ ਜਾਵਾਂਗੇ ਰੁੜ ਕੇ, ਸਾਡੀ ਗੱਡੀ ਜਿਹੜੀ ਇੱਧਰ ਨੂੰ ਜਾਵੇਗੀ ਸੱਤ ਹਜ਼ਾਰ 'ਤੇ। ਤਾਂ ਇਹਦਾ ਮਤਲਬ ਸੱਤ ਹਜ਼ਾਰ, ਇਹਦਾ ਜਿਹੜਾ ਨੀਅਰੈਸਟ ਵੈਲਿਊ ਆਊਗੀ ਇਨ ਥਾਊਜੈਂਟ, ਉਹ ਆਊਗੀ, ਆਹ ਆਊਗੀ ਸੱਤ ਹਜ਼ਾਰ। ਤਾਂ ਦੂਜੇ ਤਰੀਕੇ ਨਾਲ ਦੇਖ ਲੈਂਦੇ ਹਾਂ। ਜਦੋਂ ਤੁਸੀਂ ਇਸ ਰਕਮ ਦਾ ਹਜ਼ਾਰ ਦੇ ਸਥਾਨ ਤੱਕ ਨਿਕਟੀਕਰਨ ਕਰਨਾ ਹੈ, ਤਾਂ ਤੁਸੀਂ ਇਹਦਾ ਸੈਵਨ ਦਾ ਦੇਖਣਾ ਵੀ ਉਹ ਚੇਂਜ ਹੋਏਗਾ ਕਿ ਨਹੀਂ ਹੋਏਗਾ। ਤਾਂ ਸੈਵਨ ਦਾ ਦੇਖਣ ਵਾਸਤੇ ਤੁਹਾਨੂੰ ਕੀ ਕਰਨਾ ਪਊਗਾ? ਉਸ ਤੋਂ ਅਗਲਾ, ਮਤਲਬ ਸੈਂਕੜੇ ਦੇ ਸਥਾਨ 'ਤੇ ਜਿਹੜਾ ਰਕਮ ਪਿਆ ਹੈ, ਉਹ ਦੇਖਣਾ ਪਊਗਾ ਵੀ ਜੇ ਉਹ ਜ਼ੀਰੋ ਇੱਕ ਦੋ ਤਿੰਨ ਚਾਰ ਹੈ ਤਾਂ ਆਹ ਚੇਂਜ ਨਹੀਂ ਹੁੰਦਾ। ਜੇਕਰ ਉਹ ਪੰਜ ਛੇ ਸੱਤ ਅੱਠ ਨੌ ਹੋਊਗਾ ਤਾਂ ਫਿਰ ਇਹ ਚੇਂਜ ਹੋ ਜਾਊਗਾ। ਤਾਂ ਤੁਹਾਨੂੰ ਪਤਾ ਹੀ ਲੱਗ ਰਿਹਾ ਇੱਥੇ, ਕਿਉਂਕਿ ਇਹ ਜ਼ੀਰੋ ਤੋਂ ਲੈ ਕੇ ਚਾਰ ਦੇ ਵਿਚਕਾਰ ਆ ਰਿਹਾ ਇਹ ਨੰਬਰ, ਤਾਂ ਕਰਕੇ ਆਹ ਨੰਬਰ ਚੇਂਜ ਨਹੀਂ ਹੋਊਗਾ, ਸੈਵਨ ਦਾ ਸੈਵਨ ਹੀ ਰਹਿ ਜਾਊਗਾ। ਉਸ ਤੋਂ ਬਾਅਦ ਜਿੰਨੇ ਡਿਜਿਟ ਹੁੰਦੇ ਉਨੀਆਂ ਅਸੀਂ ਜ਼ੀਰੋਜ਼ ਲਗਾ ਦਿੰਦੇ ਹੁੰਦੇ ਹਾਂ। ਤਾਂ ਇਸ ਤਰ੍ਹਾਂ ਸਾਡਾ ਜਿਹੜਾ ਹੈਗਾ ਸੱਤ ਹਜ਼ਾਰ ਆ ਜਾਏਗਾ ਇਹਦਾ ਨੀਅਰੈਸਟ ਵੈਲਿਊ, ਠੀਕ ਹੈ। ਅਗਲਾ ਹੈ ਕੁਐਸਚਨ ਨੰਬਰ ਚੌਦਾਂ, round off this to nearest hundreds. ਹੁਣ ਇਹਨੂੰ ਤੁਸੀਂ ਨੇੜੇ ਦੇ ਸੌ, ਇਸ ਦਾ ਸੌ ਦੇ ਸਥਾਨ ਤੱਕ ਨਿਕਟੀਕਰਨ ਕਰਨਾ, ਨੇੜਲੇ ਸੌ ਤੱਕ ਨਿਕਟੀਕਰਨ ਕਰਨਾ। ਤਾਂ ਸੈਂਕੜੇ ਵਾਲੇ ਸਥਾਨ 'ਤੇ ਜਿਹੜੀ ਰਕਮ ਪਈ ਹੈ ਇੱਥੇ, ਤੁਸੀਂ ਉਹ ਦੇਖਣੀ ਆ ਵੀ ਉਹ ਚੇਂਜ ਹੋਊਗੀ ਕਿ ਨਹੀਂ ਹੋਊਗੀ, ਠੀਕ ਹੈ। ਤਾਂ ਉਹ ਕਿਉਂਕਿ ਉਸ ਤੋਂ ਬਾਅਦ ਵਾਲਾ ਜਿਹੜਾ ਡਿਜਿਟ ਇਹ ਹੈਗਾ, ਇਹ ਫਾਈਵ ਹੈ ਜਿਹੜਾ, ਫਾਈਵ ਕਰਕੇ ਆਹ ਵਾਲਾ ਡਿਜਿਟ ਚੇਂਜ ਹੋ ਜਾਊਗਾ, ਕਿਉਂਕਿ ਦੱਸਿਆ ਹੀ ਹੋਇਆ ਤੁਹਾਨੂੰ, ਜਦੋਂ ਜ਼ੀਰੋ ਤੋਂ ਲੈ ਕੇ ਚਾਰ ਤੀਕਰ ਹੋਵੇ ਇੱਥੇ, ਫਿਰ ਆਹ ਚੇਂਜ ਨਹੀਂ ਹੁੰਦਾ। ਕਿਉਂਕਿ ਹੁਣ ਇੱਥੇ ਪੰਜ ਤੋਂ ਲੈ ਕੇ ਨੌ ਦੇ ਵਿਚਕਾਰ ਵਾਲੀ ਰਕਮ ਆ ਰਹੀ ਹੈ, ਪੰਜ ਆ ਰਹੀ ਹੈ, ਤਾਂ ਕਰਕੇ ਆਹ ਚੇਂਜ ਹੋ ਜਾਊਗੀ, ਇਹਦੇ 'ਚ ਇੱਕ ਜੁੜ ਜੂਗਾ, ਛੇ ਬਣ ਜਾਊਗੀ। ਮੂਹਰਲਾ ਜਿਹੜਾ ਪੰਤਾਲੀ ਆ, ਉਹਨੂੰ ਅਸੀਂ ਕੁਛ ਨਹੀਂ ਕਰਨਾ, ਉਹਨੂੰ ਅਸੀਂ ਉਵੇਂ ਹੀ ਲਿਖ ਲਾਂਗੇ। ਇਹਦਾ ਅਸੀਂ ਛਿੱਕਾ ਬਣਾ ਦਾਂਗੇ। ਕਿਉਂ? ਕਿਉਂਕਿ ਇੱਥੇ ਪੰਜ ਆ ਪਿਆ, ਪੰਜ ਤੋਂ ਲੈ ਕੇ ਨੌ ਵਾਲੀਆਂ ਰਕਮਾਂ ਦੇ ਵਿੱਚੋਂ ਪਿਆ, ਠੀਕ ਹੈ। ਤਾਂ ਸਾਡੇ ਕੋਲ ਉਸ ਤੋਂ ਬਾਅਦ ਜਿੰਨੇ ਵੀ ਡਿਜਿਟ ਬਚ ਗਏ, ਉੱਥੇ ਅਸੀਂ ਕੀ ਲਾ ਦਾਂਗੇ? ਜ਼ੀਰੋ। ਤਾਂ ਸਾਡਾ ਆਨਸਰ ਇਹ ਵਾਲਾ ਆਊਗਾ। ਤਾਂ ਇਸ ਤਰ੍ਹਾਂ ਦੇਖ ਲੈਂਦੇ ਹਾਂ, ਕਿਉਂਕਿ ਅਸੀਂ ਸੈਂਕੜੇ ਦਾ ਨਿਕਟੀਕਰਨ ਪਤਾ ਕਰਨਾ, ਤਾਂ ਅਸੀਂ ਦੇਖੋ ਇੱਥੇ ਪੰਜ ਸੌ ਹੈਗੇ ਆ, ਇੱਥੇ ਪੰਜ ਸੌ ਤੋਂ ਲੈ ਕੇ ਛੇ, ਇੱਥੇ ਪੰਜ ਸੌ ਵਾਲੀ ਰਕਮ ਹੈ ਤੇ ਇੱਥੇ ਛੇ ਸੌ ਵਾਲੀ ਆ ਜਾਊ ਇੱਧਰ। ਇੱਥੇ ਪੰਜ ਸੌ ਤੋਂ ਸ਼ੁਰੂ ਹੋ ਕੇ ਛੇ ਸੌ ਤੱਕ ਜਾਵਾਂਗੇ। ਤਾਂ ਪੰਜ ਸੌ ਤੋਂ ਦਸ ਤੱਕ ਹੋਊ, ਪੰਜ ਸੌ ਵੀਹ, ਪੰਜ ਸੌ ਤੀਹ, ਪੰਜ ਸੌ ਚਾਲੀ, ਪੰਜ ਸੌ ਪੰਜਾਹ, ਸੱਠ, ਸੱਤਰ, ਅੱਸੀ, ਨੱਬੇ ਅਤੇ ਛੇ ਸੌ, ਠੀਕ ਹੈ। ਤਾਂ ਹੁਣ ਅਸੀਂ ਕਿੱਥੇ ਖੜ੍ਹੇ ਹਾਂ? ਦੇਖੋ, ਪੰਤਾਲੀ ਪੰਜ ਸੌ, ਪੰਤਾਲੀ ਪੰਜ ਸੌ ਦਸ, ਆਪਾਂ ਕਿੱਥੇ ਖੜ੍ਹੇ ਹਾਂ? ਪੰਜ ਸੌ ਤਰਵੰਜਾ ਆ। ਦੇਖੋ, ਪੰਜ ਸੌ ਵੀਹ, ਤੀਹ, ਚਾਲੀ, ਪੰਜ ਸੌ ਪੰਜਾਹ, ਤਾਂ ਪੰਜ ਸੌ ਤਰਵੰਜਾ ਜਿਹੜਾ ਉਹ ਇੱਥੇ ਹੀ ਹੋਊਗਾ।
ਆਹ ਵਾਲੀ ਰਕਮ ਹੈ ਜਿਹੜੀ, ਉਹ ਇੱਥੇ ਹੋਊਗੀ। ਤਾਂ ਇੱਥੋਂ ਆਪਣੀ ਗੱਡੀ ਰੁੜ ਕੇ ਕਿੱਧਰ ਨੂੰ ਜਾਊਗੀ? ਇੱਧਰ ਨੂੰ ਜਾਊਗੀ। ਤਾਂ ਆਨਸਰ ਸਾਡਾ ਕੀ ਆਊਗਾ? ਇਹ ਵਾਲਾ ਆਏਗਾ। ਇਹ ਵਾਲਾ ਆਨਸਰ ਅਸੀਂ ਦੋਨੇ ਤਰੀਕਿਆਂ ਨਾਲ ਕੱਢ ਲਿਆ, ਠੀਕ ਹੈ। ਤਾਂ ਕੁਐਸਚਨ ਨੰਬਰ ਪੰਦਰਾਂ ਹੈ, ਵੈਰੀ ਈਜ਼ੀ ਕੁਐਸਚਨ ਹੈ। ਕੀ ਕਰਨਾ ਹੈ? ਆ ਤੁਹਾਨੂੰ ਬਰੈਕਟ ਦਿੱਤੀ ਹੋਈ ਹੈ। ਪਹਿਲਾਂ ਤੁਸੀਂ ਬਰੈਕਟ ਨੂੰ ਹੱਲ ਕਰੋਗੇ, ਫਿਰ ਜਿਹੜੀ ਬਾਹਰ ਗੁਣਾ ਹੈਗੀ ਉਹ ਕਰੋਗੇ। ਪਹਿਲਾਂ ਨੌਂ ਦੇ ਵਿੱਚੋਂ ਪੰਜ ਨੂੰ ਘਟਾਵਾਂਗੇ, ਆਨਸਰ ਚਾਰ ਨੂੰ ਘਟਾਵਾਂਗੇ, ਆਨਸਰ ਆ ਜਾਊਗਾ ਪੰਜ। ਫਿਰ ਉਹਨੂੰ ਛੇ ਦੇ ਨਾਲ ਗੁਣਾ ਕਰਾਂਗੇ, ਆਨਸਰ ਆ ਜਾਊਗਾ ਤੀਹ, ਠੀਕ ਹੈ। ਨੌਂ ਚੋਂ ਚਾਰ ਸਬਟਰੈਕਟ ਕਰਾਂਗੇ, ਪੰਜ ਆ ਜਾਊਗਾ। ਪੰਜ ਨੂੰ ਛੇ ਨਾਲ ਮਲਟੀਪਲਾਈ ਕਰੋਗੇ, ਤੇਰਾਂ ਆ ਜਾਏਗਾ। ਤਾਂ ਆਨਸਰ ਆ ਗਿਆ ਇਹ ਵਾਲਾ, ਠੀਕ ਹੈ। ਕੁਐਸਚਨ ਨੰਬਰ ਸੋਲਾਂ ਹੈ, Which of the following numbers does not have symbol in Roman numerals? ਤਾਂ ਰੋਮਨ ਨਿਊਮਰਲਸ ਹੁੰਦੇ ਜਿਹੜੇ, ਸਾਨੂੰ ਪਤਾ ਹੀ ਆ ਉਹ ਕਿਹੜੇ ਕਿਹੜੇ ਹੁੰਦੇ ਆ। ਇੱਕ ਤੋਂ ਇਹ ਹੁੰਦਾ ਇੱਕ, ਇੱਕ ਪੰਜ ਹੁੰਦਾ, ਠੀਕ ਹੈ, ਇੱਕ ਆ ਹੁੰਦਾ ਦਸ, ਇੱਕ ਹੁੰਦਾ ਐਲ ਹੁੰਦਾ ਪੰਜਾਹ, ਇੱਕ ਸੀ ਹੁੰਦਾ ਸੌ, ਇੱਕ ਡੀ ਹੁੰਦਾ ਪੰਜ ਸੌ, ਇੱਕ ਐਮ ਹੁੰਦਾ ਹਜ਼ਾਰ। ਤਾਂ ਕੁੱਲ ਸੱਤ ਹੁੰਦੇ ਆ ਇਹ ਸਿੰਬਲ। ਇਹਨਾਂ ਦੇ ਵਿੱਚੋਂ ਹੋਰ ਕੋਈ ਸਿੰਬਲ ਨਹੀਂ ਹੁੰਦਾ। ਤਾਂ ਸੱਤ ਸਿੰਬਲ ਇਹ ਵਾਲੇ ਹੁੰਦੇ ਤੇ ਇਹਨਾਂ ਦੇ ਵਿੱਚੋਂ ਤੁਹਾਨੂੰ ਪਤਾ ਹੀ ਹੈ, ਆ ਦੇਖੋ, ਆ ਇੱਕ ਵੀ ਹੈਗਾ, ਆਹ ਦਸ ਵੀ ਹੈਗਾ, ਆਹ ਹਜ਼ਾਰ ਵੀ ਹੈਗਾ, ਆਹ ਹੈ ਨਹੀਂ ਇਕੱਲਾ ਜ਼ੀਰੋ। ਤਾਂ ਆਨਸਰ ਕਿੰਨਾ ਆ ਗਿਆ? ਜ਼ੀਰੋ। ਹੇਠ ਲਿਖਿਆਂ ਵਿੱਚੋਂ ਕਿਸ ਦਾ ਰੋਮਨ ਪ੍ਰਣਾਲੀ ਵਿੱਚ ਸੰਕੇਤ ਨਹੀਂ ਹੈ? ਤਾਂ ਆਹ ਸੰਕੇਤ ਸਾਰੇ ਦਿੱਤੇ ਹੋਏ ਰੋਮਨ ਪ੍ਰਣਾਲੀ ਦੇ, ਜ਼ੀਰੋ ਦਾ ਸੰਕੇਤ ਨਹੀਂ ਹੈਗਾ ਇੱਥੇ, ਤਾਂ ਕਰਕੇ ਅਸੀਂ ਇੱਥੇ ਟਿਕ ਲਗਾਤਾ। ਅਗਲਾ ਕੁਐਸਚਨ ਨੰਬਰ ਸਤਾਰਾਂ ਹੈ, How many symbols are used in Roman numeral? ਇਹ ਤੁਹਾਨੂੰ ਮੈਂ ਹੁਣੀ ਦੱਸ ਹੀ ਦਿੱਤਾ, ਇਹਦੇ ਵਿੱਚ ਕਿੰਨੇ ਜਿਹੜੇ ਸਿੰਬਲਸ ਹੁੰਦੇ ਆ, ਸੱਤ ਹੁੰਦੇ ਆ। ਆਹ ਵਾਲੇ ਹੁੰਦੇ ਸੱਤ, ਆਪਾਂ ਲਿਖ ਹੀ ਦਿੱਤਾ। ਦੇਖੋ, ਆਹ ਸੱਤ ਲਿਖੇ ਪਏ ਆ। ਤਾਂ ਇਹਨਾਂ ਦੇ ਵਿੱਚੋਂ ਆਨਸਰ ਜਿਹੜਾ ਟਿਕ ਕਰਾਂਗੇ ਆਪਾਂ, ਆਹ ਵਾਲਾ ਟਿਕ ਕਰਾਂਗੇ ਵੀ ਸੱਤ ਨਿਊਮਰ ਹੁੰਦੇ ਆ Roman symbol. Which of the followings are meaningless? ਇਹਨਾਂ ਦੇ ਵਿੱਚ ਦੱਸਣਾ ਮੀਨਿੰਗਲੈਸ ਕਿਹੜਾ ਹੈ। ਤਾਂ ਕੀ ਹੈ? ਜਿਹੜਾ ਇੱਕ ਹੈਗਾ, ਦਸ ਹੈਗਾ ਤੇ ਸੌ ਹੈਗਾ, ਇਹ ਜਿਹੜੇ ਹੈਗੇ ਆ ਘਟਾਏ ਜਾ ਸਕਦੇ ਆ ਆਪਦੇ ਤੋਂ ਵੱਡੇ ਨੰਬਰ ਵਿੱਚੋਂ। ਪੰਜ ਹੈਗਾ, ਪੰਜ, ਠੀਕ ਹੈ, ਪੰਜਾਹ ਤੇ ਪੰਜ ਸੌ, ਇਹ ਨੰਬਰ ਆ ਜਿਹੜੇ ਘਟਾਏ ਨਹੀਂ ਜਾ ਸਕਦੇ। ਇਹਦਾ ਮਤਲਬ ਇਹ ਲੈਫਟ ਸਾਈਡ ਤੇ ਨਹੀਂ ਲਿਖੇ ਜਾ ਸਕਦੇ। ਦੇਖੋ, ਇਹਨਾਂ ਦੇ ਵਿੱਚੋਂ ਦੇਖੋ, ਜਿਵੇਂ ਆਹ ਐਲ ਹੈ, ਇਹ ਲੈਫਟ ਸਾਈਡ ਤੇ ਪਿਆ ਇਹਦੇ ਤੇ, ਇਹਦਾ ਮਤਲਬ ਇਹ ਗਲਤ ਹੋ ਗਿਆ, ਠੀਕ ਹੈ। ਆਹ ਦੇਖੋ, ਸੌ ਦੇ ਵਿੱਚੋਂ ਦਸ ਘਟਾਏ ਹੋਏ ਆ, ਇਹ ਸਹੀ ਹੈ। ਹੂੰ ਆਹ ਹੈਗੇ ਪੰਜਾਹ, ਤਾਂ ਇਹਨੂੰ ਦੇਖਦੇ ਹਾਂ ਅਸੀਂ। ਇਹ ਹੈਗਾ ਪੰਜਾਹ, ਪੰਜਾਹ ਦੇ ਵਿੱਚੋਂ ਇੱਕ ਘਟਾਇਆ ਹੋਇਆ, ਤਾਂ ਇਹ ਜਿਹੜਾ ਹੈਗਾ ਇਹ ਆਪਣਾ ਸਹੀ ਨਹੀਂ ਬਣਿਆ। ਪੰਜਾਹ ਚੋਂ ਇੱਕ ਜਿਹੜਾ ਘਟਾਇਆ ਹੋਇਆ ਉਣੰਜਾ ਬਣਾਇਆ ਹੋਇਆ ਇਹਨੂੰ, ਤਾਂ ਉਣੰਜਾ ਆਪਾਂ ਇਸ ਤਰ੍ਹਾਂ ਨਹੀਂ ਲਿਖਦੇ ਹੁੰਦੇ। ਤਾਂ ਆਹ ਜਿਹੜਾ ਹੈਗਾ ਪੰਜਾਹ ਅਤੇ ਇੱਕ ਇਕਵੰਜਾ, ਠੀਕ ਹੈ, ਪੰਜਾਹ ਪਲੱਸ ਇੱਕ ਇਕਵੰਜਾ ਬਣਾਇਆ ਹੋਇਆ, ਇਹ ਆਪਣਾ ਸਹੀ ਹੈ, ਠੀਕ ਹੈ। ਤਾਂ ਜਿਹੜਾ ਉਣੰਜਾ ਅਸੀਂ ਲਿਖਦੇ ਹੁੰਦੇ ਹਾਂ, ਉਹ ਅਸੀਂ ਇਸ ਤਰ੍ਹਾਂ ਲਿਖਦੇ ਹੁੰਦੇ ਹਾਂ। ਆਹ ਦੇਖੋ, ਆਹ ਪੰਜਾਹ ਲਿਖਤਾ, ਠੀਕ ਹੈ, ਪੰਜਾਹਾਂ 'ਚੋਂ ਦਸ ਘਟਾ ਦਿਓ, ਚਾਲੀ ਬਣ ਗਿਆ। ਚਾਲੀਆਂ ਦੇ ਵਿੱਚ ਅਸੀਂ ਨੌ ਹੋਰ ਜੋੜਤੇ ਇੱਧਰ, ਉੱਨੀ, ਉਣੰਜਾ ਬਣ ਗਏ। ਆਹ ਨੌ ਹੈ। ਇਸ ਤਰ੍ਹਾਂ ਉਣੰਜਾ ਲਿਖਦੇ ਹੁੰਦੇ ਅਸੀਂ, ਇਸ ਤਰ੍ਹਾਂ ਨਹੀਂ ਲਿਖਦੇ ਹੁੰਦੇ। ਆਹ ਹੈਗਾ ਸੌ, ਸੌ 'ਚੋਂ ਦਸ ਘਟਾਵਾਂਗੇ, ਇਹ ਨੱਬੇ ਬਣ ਗਿਆ। ਆਹ ਦੇਖੋ, ਆਹ ਹੈਗਾ ਪੰਜਾਹ ਅਤੇ ਆਹ ਕਿੰਨਾ ਹੈਗਾ? ਉੱਨੀ। ਪੰਜਾਹ ਦੇ ਵਿੱਚ ਉੱਨੀ ਪਲੱਸ ਕੀਤੇ ਹੋਏ ਆ, ਠੀਕ ਹੈ, ਇਹ ਸਹੀ ਹੈ। ਪੰਜਾਹ ਪਲੱਸ ਉੱਨੀ ਕੀਤਾ ਹੋਇਆ ਤਾਂ ਇਹ ਸਾਡਾ ਕਿੰਨਾ ਬਣ ਗਿਆ? ਸਿਕਸਟੀ ਨਾਈਨ ਬਣ ਗਿਆ, ਇਹ ਸਹੀ ਹੈ। ਆਹ ਵੀ ਸਾਡਾ ਸਹੀ ਹੈ, ਆਹ ਵੀ ਸਹੀ ਹੈ। ਤਾਂ ਆਹ ਉਣੰਜਾ ਲਿਖਿਆ ਹੋਇਆ, ਇਹ ਗਲਤ ਲਿਖਿਆ ਹੋਇਆ। ਉਣੰਜਾ ਅਸੀਂ ਇਸ ਤਰ੍ਹਾਂ ਲਿਖਦੇ ਹੁੰਦੇ ਹਾਂ, ਠੀਕ ਹੈ। ਇਹਦਾ ਮਤਲਬ ਇਹ ਮੀਨਿੰਗਲੈਸ ਹੈ, ਤਾਂ ਸਾਡਾ ਆਨਸਰ ਆਊਗਾ ਇਹ ਵਾਲਾ। ਚਲੋ ਅਗਲਾ ਕੁਐਸਚਨ ਕਰਦੇ ਹਾਂ। ਕੁਐਸਚਨ ਨੰਬਰ ਨਾਈਨਟੀਨ ਹੈ, ਇਹ ਦਿੱਤਾ ਹੋਇਆ ਆਹ ਵਾਲਾ। ਇਹਨੂੰ ਅਸੀਂ ਵੇਖਦੇ ਹਾਂ ਆਨਸਰ ਸਾਡਾ ਇਹਨਾਂ ਚੋਂ ਕੀ ਬਣਦਾ। ਆ ਦੇਖੋ, ਆਹ ਹੰਡਰਡ ਹੈ, ਆਹ ਕਿੰਨਾ ਹੈਗਾ? ਜਿਹੜੇ ਇਸ ਤੋਂ ਇੱਧਰਲੀ ਸਾਈਡ 'ਤੇ ਨੰਬਰ ਹੋਣਗੇ, ਉਹ ਸਾਰੇ ਇਹਦੇ ਵਿੱਚ ਪਲੱਸ ਹੋਣਗੇ। ਜਿਹੜੇ ਇੱਧਰਲੀ ਸਾਈਡ 'ਤੇ ਨੰਬਰ ਹੁੰਦਾ, ਉਹ ਘਟਦਾ ਹੁੰਦਾ। ਜਿਵੇਂ ਐਲ ਤੋਂ ਇੱਧਰਲੀ ਸਾਈਡ 'ਤੇ ਐਕਸ ਹੈ, ਇਹ ਘਟੂਗਾ, ਠੀਕ ਹੈ। ਪੰਜਾਹ ਦੇ ਵਿੱਚੋਂ ਆ ਦਸ ਘਟਾ ਤੇ, ਜਿਹੜਾ ਇਸ ਤੋਂ ਇੱਧਰਲੀ ਸਾਈਡ 'ਤੇ ਹੈਗਾ ਨੰਬਰ, ਉਹ ਪਲੱਸ ਹੋਊਗਾ। ਤਾਂ ਪੰਜਾਹ ਹੋ ਗਿਆ ਆਹ, ਆਹ ਕਿੰਨਾ ਹੈਗਾ? ਦਸ, ਅਤੇ ਆਹ ਕਿੰਨਾ ਹੈਗਾ? ਛੇ। ਇਹਨਾਂ ਸਾਰਿਆਂ ਦਾ ਆਪਾਂ ਜੋੜ ਕਰ ਦਿੰਦੇ ਹਾਂ। ਸੌ ਹੋ ਗਿਆ, ਪੰਜਾਹ ਇੱਕ ਸੌ ਪੰਜਾਹ ਹੋ ਗਿਆ, ਇੱਕ ਸੌ ਪੰਜਾਹ ਅਤੇ ਦਸ ਇੱਕ ਸੌ ਸੱਠ ਅਤੇ ਛੇ ਹੋ ਗਏ, ਇੱਕ ਸੌ ਛਿਆਹਠ ਹੋ ਗਿਆ ਆਨਸਰ, ਆਹ ਵਾਲਾ ਹੋ ਗਿਆ। ਅੱਗੇ ਹੈ ਕੁਐਸਚਨ ਨੰਬਰ ਟਵੰਟੀ, ਇਹਨੂੰ ਵੀ ਹੱਲ ਕਰਦੇ ਹਾਂ ਅਸੀਂ, ਕੀ ਬਣਦਾ ਦੇਖਦੇ ਹਾਂ। ਆਹ ਹੈਗਾ ਸੀ, ਸੀ ਕਿੰਨਾ ਹੈਗਾ? ਹੰਡਰਡ। ਹੰਡਰਡ ਦੇ ਵਿੱਚੋਂ ਆਹ ਘੱਟ ਗਏ ਦਸ, ਨੱਬੇ ਰਹਿ ਗਏ। ਆਹ ਕਿੰਨਾ ਹੈਗਾ? ਨੌ। ਹੰਡਰਡ ਦੇ ਵਿੱਚੋਂ ਦਸ ਘੱਟ ਗਏ, ਨੱਬੇ ਰਹਿ ਗਏ। ਨੱਬੇ ਦੇ ਵਿੱਚ ਨੌ ਅਸੀਂ ਜੋੜਤਾ, ਕਿੰਨੇ ਬਣ ਗਏ? ਨੜਿਨਵੇਂ ਬਣ ਗਏ। ਉਸ ਤੋਂ ਬਾਅਦ ਪਲੱਸ ਆਹ ਵਾਲਾ, ਇੱਥੇ ਕਿੰਨਾ ਹੈਗਾ? ਪੰਜਾਹ। ਪੰਜਾਹ ਚੋਂ ਦਸ ਆਹ ਘੱਟ ਗਏ, ਪੰਜਾਹ ਚੋਂ ਦਸ ਆਹ ਵਾਲੇ ਘੱਟ ਗਏ ਅਤੇ ਛੇ ਆਹ ਜੁੜ ਗਏ। ਪੰਜਾਹ ਚੋਂ ਦਸ ਘਟਾਵਾਂਗੇ ਚਾਲੀ, ਚਾਲੀਆਂ 'ਚ ਛੇ ਜੋੜਾਂਗੇ ਤਾਂ ਛਿਆਲੀ। ਸਾਡਾ ਆਹ ਵਾਲਾ ਆਨਸਰ ਆ ਜਾਊਗਾ। ਕਿੰਨਾ ਆ ਜਾਊਗਾ? ਨੌ ਅਤੇ ਛੇ ਪੰਦਰਾਂ, ਚਾਰ ਅਤੇ ਤਿੰਨ ਨੌ ਅਤੇ ਚਾਰ ਤੇਰਾਂ ਅਤੇ ਇੱਕ ਚੌਦਾਂ। ਤਾਂ ਸਾਡਾ ਇੰਨਾ ਆਨਸਰ ਬਣ ਗਿਆ।
ਹੁਣ ਇੰਨਾ ਆਨਸਰ ਹੈ ਜਿਹੜਾ ਉਹ ਇਹਨਾਂ ਚੋਂ ਦੇਖਦੇ ਹਾਂ ਅਸੀਂ ਕਿਹੜਾ ਬਣੂਗਾ, ਠੀਕ ਹੈ। ਇੱਕ ਤਾਂ ਇੱਕ ਸੌ, ਇੱਕ ਸੌ ਮਤਲਬ ਸੀ। ਪੰਤਾਲੀ, ਪੰਤਾਲੀ ਅਸੀਂ ਕਿਵੇਂ ਲਿਖਦੇ ਹੁੰਦੇ ਹਾਂ? ਦੇਖੋ, ਜਿਵੇਂ ਹੁਣੀ ਤੁਹਾਨੂੰ ਮੈਂ ਉਣੰਜਾ ਲਿਖ ਕੇ ਦਿਖਾਇਆ, ਪਹਿਲਾਂ ਐਲ ਲਿਖਾਂਗੇ, ਐਲ ਦੇ ਵਿੱਚ ਦਸ ਘਟਾਵਾਂਗੇ, ਪੰਜਾਹ 'ਚ ਦਸ ਘਟਾਵਾਂਗੇ, ਕਿੰਨਾ ਬਣ ਗਿਆ? ਚਾਲੀ, ਅਤੇ ਪੰਜ ਇੱਧਰ ਜੋੜ ਦਾਂਗੇ। ਇਹਦਾ ਮਤਲਬ ਸੀ ਦੇ ਨਾਲ ਸਾਨੂੰ ਇੱਥੇ ਆਹ ਲਾਉਣਾ ਹੋਊਗਾ। ਅਤੇ ਇਸ ਹਿਸਾਬ ਦੇ ਨਾਲ ਸਾਡਾ ਜਿਹੜਾ ਆਨਸਰ ਬਣਿਆ, ਆਹ ਬਣ ਗਿਆ। ਇਹ ਵਾਲਾ ਆਨਸਰ ਸਾਡੇ ਕੋਲ ਇਹ ਵਾਲਾ ਹੀ ਹੈ, ਸੀ ਹੈ। ਤਾਂ ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਇਹ ਜਿਹੜੇ ਕੁਐਸਚਨ ਸਮਝ ਆ ਗਏ ਹੋਣਗੇ। ਅਗਰ ਸਮਝ ਆ ਗਏ ਤਾਂ ਬੇਟਾ ਤੁਸੀਂ ਸਾਰਿਆਂ ਨੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਹੈ, ਕਮੈਂਟ ਵੀ ਕਰਨਾ ਹੈ, ਕੋਈ ਵੀ ਕਮੈਂਟ ਕਰਨਾ, ਦੱਸਣਾ ਕਮੈਂਟ ਕਰਕੇ ਤੁਹਾਨੂੰ ਵੀਡੀਓ ਕਿੱਦਾਂ ਲੱਗੀ, ਅਤੇ ਆਪਣੇ ਦੋਸਤਾਂ ਨਾਲ ਵੀਡੀਓ ਸ਼ੇਅਰ ਵੀ ਕਰਨੀ ਹੈ। ਆਪਣੇ ਚੈਨਲ ਦਾ ਨਾਮ ਸਾਰਿਆਂ ਨੂੰ ਪਤਾ ਹੀ ਹੈ, ਆਪਣੇ YouTube channel ਦਾ ਨਾਮ ਹੈ multi learning. Okay, bye, thank you.